ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ 'ਚ। ਅੱਜ ਆਪਾਂ ਫਿਰ ਸੰਡੇ, ਜਿਹੜੀ ਐਤਵਾਰ ਮਲੋਟ ਮੰਡੀ ਲੱਗਦੀ ਹੈ ਜੀ, ਮੰਡੀ ਤੇ ਲੱਗਦੀ ਹੈ ਬਠਿੰਡਾ ਰੋਡ ਤੇ। ਬਠਿੰਡਾ ਰੋਡ ਤੇ ਜਦੋਂ ਡਬਲ ਲਾਈਨ ਬਣੀ ਹੈ ਸੜਕ ਦੀ ਤੇ ਮੰਡੀ ਪ੍ਰੋਪਰ ਲੱਗਣੋਂ ਹਟ ਗਈ ਸੀਗੀ ਵੀ ਕੋਈ ਦਾਣਾ ਮੰਡੀ ਦੇ ਅੰਦਰ ਲਾਉਣ ਲੱਗ ਗਏ ਜਾਂ ਕਿਤੇ ਵੀ ਲਾਉਣ ਲੱਗ ਗਏ। ਪਰ ਆਪਾਂ ਸ਼ੁਰੂ ਤੋਂ ਹੀ ਹੋਲੈਂਡ ਏਜੰਸੀ ਦੇ ਅੱਗੇ ਅੱਗੇ ਹੀ ਮੰਨ ਲਓ ਆਪਦੇ ਜਿਹੜੇ ਟਰੈਕਟਰ ਕੱਢਦੇ ਆ, ਤੁਹਾਨੂੰ ਸਾਰੇ ਨਿਗਾਹ ਜੀ ਮਰਾ ਦਿਆਂਗੇ। ਪਰ ਮੇਨ ਆਪਾਂ ਵੀਡੀਓ ਸੋਨਾਲੀਕਾ ਅੱਠ ਸੌ ਪਚਵੰਜਾ, ਦੋ ਟਰੈਕਟਰ ਨੇ ਆਪਣੇ ਕੋਲ, ਇਹਨਾਂ ਦੀ ਤੁਹਾਨੂੰ ਵੀਡੀਓ ਦਿਖਾਉਣੇ ਆ ਵੀ ਇਹਨਾਂ ਦਾ ਵਿਖਾਉਣੇ ਆ ਕੀ ਮਾਡਲ ਹੈ, ਕੀ ਰੇਟ ਹੈ। ਪਹਿਲਾਂ ਸ਼ੁਰੂ ਕਰਦੇ ਹਾਂ ਜੀ ਸੋਨਾਲੀਕਾ ਤੋਂ। ਸੋਨਾਲੀਕਾ ਜਿਹੜਾ ਹੈ ਸੱਤ ਸੌ ਪੰਜਾਹ ਮਾਡਲ ਹੈ ਤੇ ਟਾਇਰ ਤੁਸੀਂ ਇਹਦੇ ਵੇਖ ਸਕਦੇ ਹੋ ਪੈਂਹਠ ਤੋਂ ਸੱਤਰ ਪੈਸੇ ਨਾਲ ਦੇ ਹੈ। ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਬਾਈ ਮਾਡਲ ਹੈ ਜੀ। ਤੇ ਇਹ ਸ਼ਟਲ ਲੀਵਰ ਵਾਲਾ ਹੈ। ਤੇ ਇਹਦੇ ਵਿੱਚ ਮੰਨ ਕੇ ਚਲੋ ਜਿਵੇਂ ਸੋਨਾਲੀਕਾ ਸੱਤ ਸੌ ਪੰਜਾਹ ਸ਼ਟਲ ਲੀਵਰ ਦੇ ਵਿੱਚ ਟੌਪ ਮਾਡਲ 'ਚ ਹੈ ਤੇ ਕਨੋਪੀ ਇਹਨੂੰ ਲੱਗੀ ਵੀ ਹੈ ਤੇ ਬਿਲਕੁਲ ਨਵਾਂ ਟਰੈਕਟਰ ਆ ਜੀ, ਕਿਤੋਂ ਖੁੱਲਿਆ ਨਹੀਂ। ਤੇ ਇਹ ਟਰੈਕਟਰ ਦੇ ਨੰਬਰ ਦੀ ਗੱਲ ਕਰੀਏ ਤਾਂ ਐਚ ਆਰ ਨੰਬਰ ਹੈ, ਇਹਦੀ ਐਨ ਓ ਸੀ ਜਿਹੜੀ ਹੈ ਉਹ ਮਿਲ ਜੂਗੀ। ਤੇ ਇਹਦਾ ਜਿਹੜਾ ਰੇਟ ਹੈ, ਡਿਮਾਂਡ ਹੈ, ਉਹ ਆਪਾਂ ਤਿੰਨਾਂ ਟਰੈਕਟਰਾਂ ਦੀ ਵੀਡੀਓ ਦੇ ਵਿੱਚ ਮੈਂ ਲਿਖ ਕੇ ਪਾਉਂਗਾ ਤੇ ਆਪਣਾ ਮੋਬਾਈਲ ਨੰਬਰ ਦੇਵਾਂਗਾ ਤੇ ਤੁਸੀਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। ਉਹ ਆਪਾਂ ਰੇਟ ਇਹਦਾ ਬੋਲ ਕੇ ਨਹੀਂ ਪਾਉਣਾ ਜੀ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਇਹ ਵੀ ਜਮਾਂ ਨਾਂਗ ਦਾ ਬੱਚਾ ਹੈ, ਜਿਵੇਂ ਗਿਆਰਾਂ ਮਾਡਲ ਹੈ ਜੀ, ਪੂਰਾ ਸੰਭਿਆ ਹੋਇਆ ਟਰੈਕਟਰ ਹੈ। ਤੇ ਸਮਝ ਲਓ ਮੈਂ ਖੁਦ ਚਲਾ ਕੇ ਦੇਖਿਆ ਟਰੈਕਟਰ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ, ਇਕੱਲਾ ਕਲੱਚ ਟਾਈਟ ਹੈ, ਜਿਵੇਂ ਪੈਰ ਨੱਪਦੇ ਆ ਨਾ, ਕੰਮ ਫੁੱਲ ਕਰਦਾ, ਕਲੱਚ ਟਾਈਟ ਹੈ ਤੇ ਕਲੱਚ ਟਾਈਟ ਜਿਹੜਾ ਖੋਲ ਕੇ ਸਾਫ਼ ਹੀ ਕਰਾਉਣ ਵਾਲਾ, ਹੋਰ ਕੁਛ ਨਹੀਂ ਇਹਨੂੰ। ਤੇ ਟਾਇਰ ਜਿਹੜੇ ਆ ਚਲੋ ਮਗਰਲੇ ਪੰਤਾਲੀ ਪੰਜਾਹ ਪੈਸੇ ਆ, ਅਗਲੇ ਸੱਤਰ ਕੁ ਪੈਸੇ ਆ। ਤੇ ਟਰੈਕਟਰ ਦਾ ਚੈਸੀ ਦਾ ਵੀ ਸੋਹਣਾ ਹੈ, ਸ਼ੋਅ ਦਾ ਵੀ ਸੋਹਣਾ ਹੈ, ਕਨੋਪੀ ਇਹਨੂੰ ਵੀ ਲੱਗੀ ਹੈ ਤੇ ਬਹੁਤ ਵਧੀਆ ਟਰੈਕਟਰ ਆ ਜੀ, ਦੋ ਹਜ਼ਾਰ ਗਿਆਰਾਂ ਮਾਡਲ। ਇਹ ਪੰਜਾਬ ਦਾ ਨੰਬਰ ਹੈ ਜੀ। ਜਿਹੜਾ ਬੰਪਰ ਹੈ, ਬੰਪਰ ਪੂਰਾ ਹੈਵੀ ਲੱਗਾ ਤੇ ਕਨੋਪੀ ਲੱਗੀ ਹੈ। ਇਹ ਚੀਜ਼ਾਂ ਤੁਹਾਨੂੰ ਲਵਾਉਣ ਦੀ ਲੋੜ ਨਹੀਂ, ਜਿਹੜਾ ਬੰਦਾ ਸ਼ੌਂਕੀ ਵੱਲ ਜਾਂਦਾ ਵੀ ਅੱਜ ਕੱਲ੍ਹ ਆਪਾਂ ਮੋਟੀ ਪਲੇਟ ਵਾਲਾ ਘੋੜਾ ਬੰਪਰ ਬੋਲ ਦਿੰਦਾ ਕੋਈ, ਜਿਵੇਂ ਜ਼ਿਆਦਾ ਵਜਨ ਚ ਆਉਂਦਾ, ਤੇ ਕਨੋਪੀ ਲਾਉਣੇ ਆ, ਦੋਵੇਂ ਚੀਜ਼ਾਂ ਲੱਗੀਆਂ। ਤੇ ਟਰੈਕਟਰ ਦਾ ਕੋਈ ਵੀ ਕੰਮ ਨਹੀਂ ਕਰਾਉਣ ਦੀ ਲੋੜ, ਇਕੱਲੀ ਸਰਵਿਸ ਕਰਾ ਦਿਓ ਤੇ ਕਲੱਚ ਸਾਫ਼ ਕਰਾ ਦਿਓ ਤੇ ਟਰੈਕਟਰ ਟਨਾਟਨ ਚੱਲੂਗਾ। ਇਹਦਾ ਵੀ ਜਿਹੜਾ ਰੇਟ ਆਪਾਂ ਤੁਹਾਨੂੰ ਵੀਡੀਓ ਦੇ ਸਕਰੀਨ ਤੇ ਮੈਂਸ਼ਨ ਕਰ ਦਿਆਂਗੇ ਵੀ ਇਸ ਮਾਡਲ ਦਾ ਇੰਨਾ ਹੈ, ਐਸ ਦਾ ਇੰਨਾ ਹੈ। ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ ਨਵੀਂ ਸ਼ੋਅ ਦੇ ਵਿੱਚ। ਇਹ ਨਵੀਂ ਸ਼ੋਅ ਦੇ ਵਿੱਚ ਟੌਪ ਮਾਡਲ 'ਚ ਹੈ, ਥ੍ਰੀ ਸਪੀਡ ਹੈ, ਬਿਲਕੁਲ ਨਾਲ ਦੇ ਟਾਇਰ ਨਵੇਂ ਹੈ। ਬੰਪਰ ਇਹਦੇ ਵੀ ਘੋੜਾ ਬੰਪਰ ਜਿਹੜਾ ਮੋਟੀ ਪਲੇਟ ਵਾਲਾ ਹੈਵੀ ਬੰਪਰ ਲੱਗਾ ਜੀ, ਕੱਪੜੇ ਵਾਲੀ ਛਤਰੀ ਇਹਦੇ ਨਾਲ। ਤੇ ਟਰੈਕਟਰ ਜਿਹੜਾ ਇਹ ਤੇਈ ਦੇ ਮਾਰਕੇ 'ਚ ਚੌਵੀ ਦੀ ਆਰ ਸੀ ਹੈ, ਟਰੈਕਟਰ ਨਿਕਲਿਆ ਚੌਵੀ 'ਚ ਹੈ। ਤੇ ਇਹ ਟਰੈਕਟਰ ਦੇ ਚੱਲੇ ਦੀ ਗੱਲ ਕਰੀਏ ਤੇ ਮੀਟਰ ਦੇ ਉੱਤੇ ਹਜ਼ਾਰ ਕੁ ਘੰਟਾ ਚੱਲਿਆ ਹੋਇਆ, ਹਾਈ ਲੋ ਮੀਡੀਅਮ ਦੇ ਨਾਲ ਹੈ, ਕਿਤੇ ਚਾਬੀ ਨਹੀਂ ਲੱਗੀ।
ਬਿਲਕੁਲ ਮੰਨ ਲਓ ਜਿਵੇਂ ਸ਼ੋਰੂਮ ਚੋਂ ਤੁਸੀਂ ਲੈ ਲਓ ਤੇ ਇਹ ਲੈ ਲਓ, ਇੱਕ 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 ਬਰਾਬਰ ਹੈ। ਤੇ ਇਹਦਾ ਰੇਟ ਵੀ ਆਪਾਂ ਤੁਹਾਨੂੰ ਵੀਡੀਓ ਦੇ ਸਕਰੀਨ ਤੇ ਬਣਾ ਲਿਖ ਕੇ ਪਾ ਦਿਆਂਗੇ। ਤੇ ਮੈਂ ਤੁਹਾਨੂੰ ਪਿੱਛੋਂ ਵੀ ਨਿਗਾਹ ਮਰਵਾ ਦਿਆਂ ਤਿੰਨਾਂ ਟਰੈਕਟਰਾਂ ਦੀ। ਇਹ ਡਬਲ ਡਿਸਟ੍ਰੀਬਿਊਟਰ ਦੇ ਨਾਲ ਹੈ, ਇਹ ਸਿੰਗਲ ਪਾਈਪ ਦੇ ਨਾਲ ਹੈ, ਵੀ ਟਰਾਲੀ ਸਿੱਧੀ ਚੱਕੂਗਾ ਇਹ, ਤੇ ਇਹ ਵੀ ਡਬਲ ਡਿਸਟ੍ਰੀਬਿਊਟਰ ਦੇ ਨਾਲ ਹੈ। ਤੇ ਜੇ ਇਹਨਾਂ ਦੀ ਗੱਲ ਕਰੀਏ ਆਪਾਂ, ਟਰੈਕਟਰ ਕੰਡੀਸ਼ਨ ਕੋਈ ਕੰਮ ਕਿਸੇ ਤਰ੍ਹਾਂ ਦਾ ਕੰਮ ਨਹੀਂ, ਕਿਸੇ ਪਾਸੋਂ ਕੋਈ ਕੰਡੀਸ਼ਨ ਨਹੀਂ ਮਾੜੀ, ਮਗਰਾੜ ਤੱਕ ਦੇਖ ਸਕਦੇ ਹੋ। ਗਿਆਰਾਂ ਮਾਡਲ ਦੇ ਵੀ ਵਧੀਆ ਪਏ ਆ, ਵੀ ਆਪਾਂ ਨੂੰ ਕੁਝ ਵੀ ਕਰਾਉਣ ਦੀ ਲੋੜ ਨਹੀਂ। ਤੇ ਇਹ ਆਪਣੇ ਕੋਲ ਟਰੈਕਟਰ ਤਿੰਨ ਜਿਹੜੇ ਆਪਾਂ ਅੱਜ ਵੀਡੀਓ ਪਾਉਣੇ ਪਏ ਆ। ਟਰੈਕਟਰ ਹੋਰ ਵੀ ਹੈ, ਉਹ ਆਪਣੇ ਕੋਲ ਜਿਵੇਂ ਥੱਲੇ ਖੜੇ ਆ, ਉਹਨਾਂ ਦੀ ਆਪਾਂ ਵੀਡੀਓ ਦੁਬਾਰੇ ਬਣਾ ਕੇ ਪਾਵਾਂਗੇ। ਵੀਡੀਓ ਫਿਰ ਲੰਬੀ ਹੋ ਜਾਂਦੀ ਹੈ ਜੀ, ਤੁਹਾਨੂੰ ਵੀ ਵੇਖਣੀ ਔਖੀ ਹੈ ਕਿ ਕਿਹੜੇ ਕਿਹੜੇ ਮਾਡਲ ਕੁਝ ਨਵੇਂ ਆਏ ਆਪਣੇ ਕੋਲ। ਅੱਜ ਸਿਰਫ ਇਹ ਤਿੰਨ ਟਰੈਕਟਰ ਜਿਹੜੇ ਆ, ਇਹਨਾਂ ਦੀ ਵੀਡੀਓ ਪਾਉਣੇ ਆਪਾਂ। ਤੇ ਲੋਕੇਸ਼ਨ ਦੱਸ ਦਿਆਂ ਮੈਂ, ਸਿੰਘ ਸੰਜ ਮਲੋਟ ਨਿਊ ਲੈਂਡ ਦੀ ਏਜੰਸੀ, ਜਿਹੜੀ ਆਪਣੇ ਮਲੋਟ ਬਠਿੰਡਾ ਚੌਂਕ ਵਾਲੇ ਪਾਸੋਂ ਗੱਲ ਕਰੀਏ ਤਾਂ ਮੁਕਤਸਰ ਰੋਡ ਚੜ੍ਹਦਿਆਂ ਸਾਰ ਪੰਪ ਦੇ ਬੈਕ ਸਾਈਡ ਹੈ। ਜੇ ਮੁਕਤਸਰੋਂ ਆਉਣੇ ਹੋ ਤਾਂ ਤਿੰਨ ਕੋਨੀ ਚੌਂਕ ਵੱਜਦਾ, ਇੱਥੇ ਆ ਕੇ ਤੁਸੀਂ ਫੋਨ ਕਰ ਸਕਦੇ ਹੋ। ਮੋਬਾਈਲ ਨੰਬਰ ਮੈਂ ਮੈਂਸ਼ਨ ਕਰ ਦੂੰਗਾ, ਬੋਲ ਕੇ ਵੀ ਦੱਸ ਦੇਣਾ, ਅਠਾਨਵੇਂ ਅੱਠ ਸੌ ਇਕੱਤੀ ਡਬਲ ਜ਼ੀਰੋ ਡਬਲ ਜ਼ੀਰੋ ਪੰਜ। ਇਹ 'ਤੇ ਤੁਸੀਂ WhatsApp ਤੇ ਕਾਲ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ ਇੰਨੀ, ਫਿਰ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਵਾਂਗੇ। ਕੋਈ ਸਬਸਿਡੀ ਦੀ ਜਾਣਕਾਰੀ, ਕੋਈ ਮੰਨ ਲਓ ਟਰੈਕਟਰ ਦੇ ਸੰਦਾਂ ਦੀ, ਜਿਵੇਂ ਸੰਦ ਵੀ ਆਪਾਂ ਸੇਲ ਕਰਦੇ ਆਂ, ਤੇ ਜਿਹੜੇ ਕੋਈ ਪੁਰਾਣੇ ਟਰੈਕਟਰ ਹੈ, ਕੋਈ ਨਵੇਂ ਟਰੈਕਟਰ, ਆਪਣੇ ਕੋਲ ਛੱਤੀ ਸੌ ਦੋ ਵੀ ਨਵਾਂ ਮਾਡਲ ਆਏ, ਉਹਦੀ ਵੀਡੀਓ ਬਣਾ ਕੇ ਪਾਵਾਂਗੇ। ਅੱਜ ਦੀ ਵੀਡੀਓ ਇੰਨੀ, ਸਤਿ ਸ੍ਰੀ ਅਕਾਲ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।